ਆਜ ਹਮਾਰੇ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਆਜ ਹਮਾਰੇ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤਿ ਲਾਲ ਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਇਸ ਸਥਾਨ ਤੇ ਹੋਲਾ ਮਹੱਲਾ ਬੜੇ ਸ਼ਰਧਾ ਤੇ ਪਿਆਰ ਨਾਲ ਮਨਾਇਆ ਜਾਂਦਾ ਹੈ। ਆਪ ਜੀ ਦਰਸ਼ਨ ਕਰ ਰਹੇ ਹੋ, ਦੂਰ ਦੁਰਾਡੇ ਤੋਂ ਸੰਗਤਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰੇਕ ਧਰਮ ਦੀ ਸੰਗਤ ਇੱਥੇ ਆ ਕੇ ਜਿਨ੍ਹਾਂ ਸੰਗਤਾਂ ਦੀ ਮਨੋਕਾਮਨਾਵਾਂ ਪੂਰਨ ਹੋਈਆਂ ਜਾਂ ਮਨੋਕਾਮਨਾਵਾਂ ਲੈ ਕੇ ਇੱਥੇ ਆਉਂਦੇ ਹਨ, ਉਹ ਗੁਰੂ ਸਾਹਿਬ ਅੱਗੇ ਅਰਦਾਸ ਕਰਵਾਉਣ ਅਤੇ ਦੇਗ ਆਪ ਆਪਣੇ ਹੱਥੀਂ ਬਣਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਿਤ ਕਰਦੇ ਹਨ।
ਤੁਸੀਂ ਖਾਸ ਰਿਪੋਰਟ ਮੇਰੇ ਸਹਿਯੋਗੀ ਬੀਬੀ ਗੁਰਪ੍ਰੀਤ ਕੌਰ ਦੀ ਗੁਰਦੁਆਰਾ ਧਮਤਾਨ ਸਾਹਿਬ ਜੀਂਦ ਤੋਂ ਦੇਖ ਰਹੇ ਸੋ। ਇਹ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਦੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਸੰਗਤਾਂ ਦੇ ਵਿੱਚ ਇੱਥੇ ਪ੍ਰਚਲਿਤ ਹੈ ਕਿ ਜੋ ਵੀ ਨਵੇਂ ਵਿਆਹੇ ਜੋੜੇ ਆਉਂਦੇ ਨੇ, ਉਹ ਇੱਥੇ ਨਿਸ਼ਾਨ ਸਾਹਿਬ ਦੇ ਚਾਰ ਚੁਫੇਰੇ ਪਰਿਕਰਮਾ ਕਰਕੇ ਹੀ ਆਪਣੇ ਵਿਆਹ ਨੂੰ ਸਫਲ ਸਮਝਦੇ ਨੇ। ਸੰਗਤਾਂ ਦਾ ਇੱਥੇ ਪੁਰਾਤਨ, ਜਿਵੇਂ ਆਪਾਂ ਕਹਿੰਦੇ ਸਾਂ ਕਿ ਸੰਗਤਾਂ ਰਸਤਾਂ ਬਸਤਾਂ ਲੈ ਕੇ ਗੁਰੂ ਦੇ ਦਰਸ਼ਨ ਕਰਨ ਲਈ ਪੁੱਜੀਆਂ, ਇਹ ਸੰਗਤਾਂ ਉਸ ਪੁਰਾਤਨ ਰੀਤੀ ਰਿਵਾਜ ਨੂੰ ਕਾਇਮ ਰੱਖਦੇ ਹੋਏ ਰਸਤਾਂ ਬਸਤਾਂ ਲੈ ਕੇ ਇਸ ਸਥਾਨ ਤੇ ਪਹੁੰਚਦੇ ਨੇ। ਚਾਹੇ ਉਹ ਲੰਗਰ ਲਈ ਕਣਕ ਹੋਵੇ ਜਾਂ ਤੁਸੀਂ ਗੁੜ ਦੇਖ ਰਹੇ ਹੋ ਕਿ ਕਿੰਨੇ ਕੁਇੰਟਲ ਗੁੜ ਇਸ ਸਥਾਨ ਤੇ ਇੱਥੇ ਸੰਗਤਾਂ ਲੈ ਕੇ ਆਉਂਦੀਆਂ ਨੇ। ਘਿਓ ਦਾ ਪ੍ਰਸ਼ਾਦ ਵੀ, ਘਿਓ ਦਾ ਲੰਗਰ ਵੀ ਇੱਥੇ ਲੈ ਕੇ ਸੰਗਤਾਂ ਆਉਂਦੀਆਂ ਨੇ। ਲੰਗਰਾਂ ਵਾਸਤੇ ਘਿਓ, ਦਾਲ, ਆਟਾ, ਖੰਡ, ਗੁੜ ਉਹ ਚੜਾਉਂਦੀਆਂ ਨੇ। ਸੰਗਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ, ਸਰੋਵਰ ਤੋਂ ਚੂਲਾ ਲੈ ਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਨੇ। ਇਹ ਸੰਗਤਾਂ ਗੁਰਦੁਆਰਾ ਧਮਤਾਨ ਸਾਹਿਬ ਤੋਂ ਨੇੜੇ ਦੀਆਂ ਅਤੇ ਦੂਰ ਦਰਾਡੇ ਤੋਂ ਪਹੁੰਚੀਆਂ ਹੋਈਆਂ ਨੇ। ਖਾਸ ਗੱਲ ਇਸ ਸਥਾਨ ਤੇ ਵੇਖਣ ਨੂੰ ਇਹ ਮਿਲੀ ਕਿ ਇੱਥੇ ਜਿੱਥੇ ਸਿੱਖ ਗੁਰਦੁਆਰਾ ਸਾਹਿਬ ਆਉਂਦੇ ਨੇ, ਉੱਥੇ ਹਿੰਦੂ ਵੀਰ ਬੜੀ ਸ਼ਰਧਾ ਭਾਵਨਾ ਨਾਲ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ। ਸੰਗਤਾਂ ਵੱਲੋਂ ਸੰਗਤਾਂ ਦੇ ਲਈ ਸ਼ਰਬਤ ਦਾ, ਗੰਨੇ ਦੇ ਰਸ ਦਾ ਲੰਗਰ ਵੀ ਲਾਇਆ ਗਿਆ। ਗੁਰੂ ਕੇ ਲੰਗਰ ਅਤੁੱਟ ਵਰਤੇ ਅਤੇ ਸਵੇਰ ਤੋਂ ਹੀ ਇਹ ਸ਼ਰਬਤ ਦਾ ਲੰਗਰ ਜੋ ਹੈ ਸੰਗਤਾਂ ਵੱਲੋਂ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ। ਦੂਰ ਦਰਾਡੇ ਤੋਂ ਸੰਗਤ ਆ ਕੇ ਗੁਰੂ ਘਰ ਦੀਆਂ ਇਸ ਸਥਾਨ ਤੇ ਖੁਸ਼ੀਆਂ ਲੈਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਪ੍ਰਤੀ ਇਹਨਾਂ ਸੰਗਤਾਂ ਦਾ, ਇਸ ਇਲਾਕੇ ਦੇ ਹਿੰਦੂ ਵੀਰਾਂ ਦਾ ਬਹੁਤ ਵੱਡਾ ਪਿਆਰ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਮੇਰੇ ਸਹਿਯੋਗੀ ਨੇ ਗੱਲਬਾਤ ਵੀ ਕੀਤੀ ਸੀ ਸੰਗਤਾਂ ਦੇ ਨਾਲ। ਜਿੱਥੇ ਕਿ ਸੰਗਤਾਂ ਰਸਤਾ ਲੈ ਕੇ ਆਈਆਂ, ਉੱਥੇ ਹੀ ਇੱਕ ਦੀਵੇ ਜਗਾ ਕੇ ਜਾਂਦੇ ਨੇ। ਦੀਵਾ ਜਗਾਣਾ ਆਪਾਂ ਖੁਸ਼ੀ ਦਾ ਪ੍ਰਗਟਾਵਾ ਕਰਨਾ ਸਮਝਦੇ ਹਾਂ ਕਿ ਗੁਰੂ ਘਰ ਆਪਾਂ ਦੀਵਾ ਜਗਾ ਕੇ ਗਏ ਹਾਂ। ਇਹ ਆਪਣੇ ਨਵਾਂ ਵਿਆਹ ਜੋੜਾ ਦੇਖੋ ਆਇਆ ਹੋਇਆ ਹੈ, ਉਹ ਮੱਥਾ ਟੇਕਣ ਆਇਆ ਹੈ। ਇਸ ਸਥਾਨ ਤੇ ਦੀਵਾ ਜਗਾ ਕੇ ਰਸਤਾਂ ਬਸਤਾਂ ਗੁਰੂ ਨੂੰ ਭੇਟ ਕਰਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਨੇ। Haryana Sikh Gurdwara ਪ੍ਰਬੰਧਕ ਕਮੇਟੀ ਵੱਲੋਂ ਪਹਿਲੀ ਵਾਰ ਇਸ ਸਥਾਨ ਤੇ ਦਸਤਾਰ ਦੇ ਲੰਗਰ ਵੀ ਲਾਏ ਗਏ। ਜੋ ਸਾਡੇ ਹਿੰਦੂ ਵੀਰ ਦਸਤਾਰਾਂ ਨਹੀਂ ਸਨ ਬੰਨੀਆਂ ਹੋਈਆਂ ਜਾਂ ਦਸਤਾਰਾਂ ਬੰਨਣ ਦਾ ਸ਼ੌਂਕ ਰੱਖਦੇ ਨੇ, ਕਿਉਂਕਿ ਜਾਟ ਬਰਾਦਰੀ ਦੇ ਵਿੱਚ ਸ਼ੁਰੂ ਤੋਂ ਪ੍ਰਚਲਿਤ ਸੀ ਕਿ ਜਿਹੜਾ ਵੱਡਾ ਬੱਚਾ ਹੁੰਦਾ ਹੈ ਉਹ ਪੱਗ ਬੰਨ੍ਹਦਾ ਸੀ, ਪਰ ਅੱਜ ਕਿਸੇ ਕਾਰਨ ਉਸ ਅਸੀਂ ਆਪਸ ਵਿੱਚੋਂ ਸਿੱਖ ਅਤੇ ਜਾਟ ਬਰਾਦਰੀ ਆਪਸ ਦੂਰ ਹੁੰਦੀ ਨਜ਼ਰ ਆਈ। ਪਰ ਹੁਣ ਇਸ ਨੂੰ ਨੇੜੇ ਲਾਉਣ ਦੇ ਲਈ Haryana Sikh Gurdwara ਪ੍ਰਬੰਧਕ ਕਮੇਟੀ ਵੱਲੋਂ ਯਤਨ ਕੀਤੇ ਗਏ, ਦਸਤਾਰਾਂ ਸਜਾਈਆਂ ਗਈਆਂ ਅਤੇ ਖਾਲਸੇ ਦੇ ਜਾਲੋ ਜਹੌਲ ਦਾ ਪ੍ਰਤੀਕ ਹੋਲਾ ਮਹੱਲਾ, ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਖੇਡਿਆ ਗਿਆ ਸੀ। ਹੋਲਾ ਮਹੱਲਾ ਉਸ ਟਾਈਮ ਗੱਤਕੇ ਦੇ ਰੂਪ ਵਿੱਚ ਦੋ ਟੋਲੀਆਂ ਬਣਾ ਕੇ ਯੁੱਧ ਦੇ ਰੂਪ ਦੇ ਵਿੱਚ ਖੇਡਿਆ ਗਿਆ, ਤਾਂ ਕਿ ਇੱਕ ਦੁਸ਼ਮਣ ਨੂੰ ਪਤਾ ਚੱਲ ਸਕੇ ਕਿ ਖਾਲਸਾ ਜਿੱਥੇ ਗੁਰੂ ਸਾਹਿਬ ਜੀ ਦਾ ਨਾਂ ਲੈਂਦਾ ਹੈ, ਉੱਥੇ ਖਾਲਸਾ ਸ਼ਸਤਰ ਚੁੱਕ ਕੇ ਜ਼ੁਲਮ ਦਾ ਨਾਸ਼ ਵੀ ਕਰਦਾ ਹੈ। ਇਸ ਸਥਾਨ ਤੇ ਗੱਤਕੇ ਦੇ ਜੌਹਰ ਦਿਖਾਏ। ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ ਸਾਡੇ ਹਿੰਦੂ ਸਿੱਖ ਵੀਰਾਂ ਦਾ, ਜੋ ਕਿ ਗੱਤਕੇ ਦੇ ਜੌਹਰ ਵੇਖ ਰਿਹਾ ਹੈ। ਇਸ ਵਕਤ ਦੂਰ ਦਰਾਡੇ ਤੋਂ ਜਿੱਥੇ ਖਾਪ ਪੰਚਾਇਤਾਂ ਪਹੁੰਚੀਆਂ, ਉੱਥੇ ਹੀ ਸਾਡੇ Haryana Sikh Gurdwara ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ, ਜੋ ਕਿ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ, ਇਸੇ ਸਥਾਨ ਤੇ ਮਨਾਈ ਜਾਏਗੀ। ਮਾਣਯੋਗ ਪ੍ਰਧਾਨ ਸਾਹਿਬ ਨੇ ਗੱਤਕੇ ਦੇ ਜੋਹਰ ਵਿਖਾ ਰਹੇ ਜੋ ਗੱਤਕੇ ਦੇ ਖਿਡਾਰੀ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ। ਸੰਗਤਾਂ ਨੇ ਜੋ ਇਹ ਗੱਤਕਾ ਪਹਿਲੀ ਵਾਰ ਇਸ ਸਥਾਨ ਤੇ ਖੇਡਿਆ ਗਿਆ, ਬਹੁਤ ਹੀ ਸ਼ਰਧਾ ਦੇ ਨਾਲ ਅਤੇ ਪਿਆਰ ਦੇ ਨਾਲ ਇਸ ਗੱਤਕੇ ਨੂੰ ਵੇਖਿਆ, ਕਿਉਂਕਿ ਇਸ ਸਥਾਨ ਤੇ ਪਹਿਲੀ ਵਾਰ ਗੱਤਕਾ ਖੇਡਿਆ ਗਿਆ ਸੀ। ਸਾਡੇ ਤੁਸੀਂ ਤਸਵੀਰਾਂ ਵੇਖ ਰਹੇ ਹੋ, ਹਿੰਦੂ ਵੀਰ ਬਹੁਤ ਪਿਆਰ ਦੇ ਨਾਲ ਵੇਖ ਰਹੇ ਨੇ। ਇਸ ਮੌਕੇ ਮਾਣਯੋਗ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ ਨੇ ਸੰਗਤਾਂ ਨੂੰ ਸੰਬੋਧਨ ਵੀ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਗੁਰਦੁਆਰਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਧਮਤਾਨ ਸਾਹਿਬ ਇਕੱਠੇ ਹੋਏ ਆ ਤੇ ਹੋਲਾ ਮਹੱਲਾ ਮਨਾਉਣ ਡਏ ਆ। ਹਰ ਸਾਲ ਦੀ ਤਰ੍ਹਾਂ ਬੜੀ ਸੰਗਤ ਤੇ ਠਾਠਾ ਮਾਰਦਾ ਇਕੱਠ। ਅੱਜ ਸਾਡੇ ਖਾਪਾਂ ਦੇ ਪ੍ਰਧਾਨ ਹਰਿਆਣੇ ਦੇ ਪ੍ਰਧਾਨ, ਯੂਪੀ ਦੇ ਪ੍ਰਧਾਨ, ਜ਼ਿਲ੍ਹਿਆਂ ਤੋਂ ਵੱਖ-ਵੱਖ ਸਟੇਟਾਂ ਤੋਂ ਆਏ ਹੋਏ ਮੇਰੇ ਜਾਟ ਵੀਰ ਨੈਣ ਸਾਹਿਬ, ਸਾਰਿਆਂ ਨੂੰ ਜੀ ਆਇਆਂ ਤੇ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਇੱਥੇ। ਕਿਉਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਧਰਤੀ ਏ, ਉੱਥੇ ਅੱਜ ਤੁਸੀਂ ਹਾਜ਼ਰੀ ਲਵਾਉਣ ਆਏ ਹੋ। ਜੀਵਨ ਤੇ ਵਿੱਚ ਫਰਕ ਬੜਾ ਪੈਂਦਾ ਹੈ। ਜੋ ਇੱਥੇ ਹਾਜ਼ਰੀ ਲਵਾ ਕੇ ਜਾਂਦਾ ਹੈ, ਜੋ ਇੱਥੇ ਸਰਧਾ ਲੈ ਕੇ ਆਉਂਦਾ ਹੈ, ਸਰਧਾ ਕਰਕੇ ਆਉਂਦਾ ਹੈ, ਉਹਦੀਆਂ ਸਾਰੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ। ਵੀਰੋ, ਇਹੋ ਜਿਹੀ ਧਰਤੀ ਹੈ ਧਮਤਾਨ ਸਾਹਿਬ, ਇਥੋਂ ਕੋਈ ਖਾਲੀ ਨਹੀਂ ਗਿਆ, ਆਪਣੀਆਂ ਝੋਲੀਆਂ ਭਰ ਕੇ ਜਾਂਦਾ ਹੈ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਥਾਨ ਐਡਾ ਵੱਡਾ ਜਾਰੀ ਕਲਾ ਇੱਥੇ ਇੱਥੇ ਕਦੀ ਦਹੀਂ ਨਹੀਂ ਜੰਮਿਆ ਵੀਰੋ। ਕਈ ਮਹਾਂਪੁਰਖ ਇੱਥੋਂ ਅੜੀ ਕਰਕੇ ਦੁੱਧ ਲਾਮੇ ਲੈ ਕੇ ਟੁਰ ਜਾਂਦੇ ਹਨ, ਭਾਵੇਂ ਨਹੀਂ ਸੀ ਦਹੀਂ ਜੰਮਦਾ। ਇਹ ਜਾਰੀ ਕਲਾ ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ। ਤੇ ਜਿਹੜਾ ਵੀ ਇੱਥੇ ਆਪਣੀ ਕਮਾਉਣ ਲਾ ਕੇ ਆਇਆ ਏ, ਆਪਣੀ ਸਰਧਾ ਨਾਲ ਆਇਆ ਏ, ਉਹ ਕਦੀ ਖਾਲੀ ਨਹੀਂ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵੱਡੀ ਵੱਡੀ ਕੁਰਬਾਨੀ ਕੀਤੀ ਹਿੰਦ ਵਾਸਤੇ। ਉਦੋਂ ਇੰਨਾ ਜ਼ੋਰ ਸੀ ਮੁਸਲਮਾਨਾਂ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਚਾਂਦਨੀ ਚੌਂਕ ਦਿੱਲੀ ਵਿੱਚ ਜਾ ਕੇ ਸ਼ਹਾਦਤ ਦਿੱਤੀ ਸੀ, ਸ਼ਹੀਦੀ ਪ੍ਰਾਪਤ ਕੀਤੀ ਸੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਛੋਟੀ ਉਮਰ ਸਨ ਉਦੋਂ। ਉਹਨਾਂ ਆਖਿਆ, ਮਹਾਰਾਜ ਜੀ, ਤੁਹਾਡੇ ਤੋਂ ਵੱਡਾ ਕੋਈ ਨਹੀਂ ਜਿਹੜਾ ਇਹਨਾਂ ਪੰਡਤਾਂ ਦੀ ਪੁਕਾਰ ਸੁਣੇਗਾ। ਉਹਨਾਂ ਦੀ ਪੁਕਾਰ ਨੂੰ ਸੁਣ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਲੀ ਚਾਂਦਨੀ ਚੌਂਕ ਜਾ ਕੇ ਸ਼ਹੀਦੀ ਦਿੱਤੀ ਸੀ। ਉਹ ਸ਼ਹੀਦੀ ਦਾ ਅੱਜ ਵੀ ਵੀਰੋ ਔਰੰਗੇ ਨੂੰ ਕੋਈ ਨਹੀਂ ਪੂਜਦਾ। ਅੱਜ ਗੁਰੂ ਗੋ ਤੇਗ ਬਹਾਦਰ ਪਾਤਸ਼ਾਹ ਜੀ ਦੇ ਤੋੜ ਸਥਾਨ ਨੇ, ਜਗ੍ਹਾ ਜਗ੍ਹਾ ਮੇਲਾ ਲੱਗਾ, ਚਾਹੇ ਲਖਨ ਮਾਜਰੇ ਲੱਗੇ ਜੋ, ਚਾਹੇ ਜੀਂਦ ਲੱਗੇ ਜੋ, ਜਗ੍ਹਾ ਜਗ੍ਹਾ ਮੇਲੇ ਲੱਗੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਥਾਨਾਂ ਤੇ। ਚਾਹੇ ਅਨੰਦਪੁਰ ਦੀ ਧਰਤੀ ਤੇ ਚਲੇ ਜਾਓ, ਐਡਾ ਵੱਡਾ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ ਗੁਰੂ ਗੋਬਿੰਦ ਸਿੰਘ ਦੇ ਸਥਾਨ ਤੇ, ਗੁਰੂ ਤੇਗ ਬਹਾਦਰ ਦੇ ਸਥਾਨਾਂ ਤੇ। ਸਾਰੀ ਕੌਮ, ਸਾਰੀ ਦੁਨੀਆ, ਸਾਰਾ ਜਗਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਤਮਸਤਕ ਹੋ ਰਿਹਾ ਹੈ। ਅੱਜ ਸਾਰਿਆਂ ਨੂੰ ਇੱਥੇ ਆਇਆਂ ਦਾ ਮੈਂ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਹਾਂ ਸਾਰਿਆਂ ਦਾ ਜਿਹੜੇ ਆਪਣਾ ਟਾਈਮ ਕੱਢ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਥਾਨ ਤੇ ਹਾਜ਼ਰੀ ਲਵਾਉਣ ਆਏ ਹੋ, ਆਪਣੀਆਂ ਆਸਾਂ ਲੈ ਕੇ ਆਏ ਹੋ, ਝੋਲੀਆਂ ਭਰ ਕੇ ਜਾਓਗੇ। ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।